ਕਿਵੇਂ ਮਾਮਾ? ਆ ਕਰਦੇ ਖਾਲੇ ਖੂਲੀਆਂ ਸਾਫ਼ ਕਰਦੇ ਯਾਰ ਸਵਾਰ ਕੇ, ਆ ਵੱਟਾਂ ਜਿਹੇ ਬਣਾ ਕੇ ਨਾ ਇਹ ਪਾਣੀ ਦੇ ਭਰਦੇ। ਹੋਰ ਫਿਰ ਲਾਵਾਂਗੇ ਗੋਭੀ ਗਾਭੀ ਤੇ ਲ- ਆਲੂ ਉਲੂ ਤੇ ਲਟਰ ਪਟਰ ਜੇ, ਗੰਡੇ ਗੁੰਡੇ ਬੂਟੇ ਵੀ ਲਾਵਾਂਗੇ ਵਿੱਚ ਆਪਾਂ ਨਿੰਬੂ ਨੂੰਬੂ ਦੇ। ਲੱਗਦਾ ਖਿੱਚੀ ਆ ਕੰਮ ਵਧੀਆ, ਪਾਲਾ ਜਿਹਾ ਹੀ ਪੈਣ ਲੱਗ ਗਿਆ ਨਾ।
ਹੋਰ ਜੀ ਮੈਂਬਰ ਸਾਹਿਬ,
ਆਓ ਜੀ, ਆਓ ਜੀ, ਆਓ ਜੀ, ਆਓ ਜੀ ਬਰਾੜ ਸਾਹਿਬ, ਕੀ ਹਾਲ ਚਾਲ ਹੈ?
ਕੀ ਹਾਲ ਆ?
ਅੱਜ ਸਰ ਅੱਜ ਤਾਂ ਐ ਲੱਗਦਾ ਐ ਸਿੱਧੇ ਹੀ ਝੋਲਾ ਜਿਹਾ ਲੈ ਕੇ ਨਾਲ ਆ ਗਿਆ ਸੀ।
ਠੀਕ ਆ, ਵਧੀਆ ਬਸ। ਹੋਰ ਤੂੰ ਸੁਣਾ? ਹਾਂ ਯਾਰ, ਮ- ਉਹ ਤਾਂ ਮੰਡੀ ਗਿਆ ਸੀ ਨਾ ਮੈਂ। ਕਿਵੇਂ ਆ ਸਿਹਤ, ਕਿਵੇਂ ਆ?
ਅੱਛਾ ਅੱਛਾ, ਮੰਨੇ ਸਿਹਤ ਤਾਂ ਠੀਕ ਹੈ ਯਾਰ, ਅੱਜ ਦਵਾਈ ਲੈ ਜਾਣ ਦਾ ਇਰਾਦਾ ਸੀਗਾ ਤੇ ਵਿੱਚ ਮੇ ਗੁੜੀਆ ਨੇ ਨੰਬਰ ਵੀ ਕਟਾਤਾ ਸੀ।
ਅੱਛਾ। ਅੱਛਾ।
ਆਪਣੀ ਕੁੜੀ ਨੇ ਅੱਛੂ ਮੱਲਣ ਵੇਈ ਹੈ, ਉਹਦੀ ਮੈਂ ਨੰਬਰ ਕਟਾਤਾ ਤੇ ਅਸੀਂ ਮਗਰੋਂ ਰਾਏ ਜੀ ਬਣਾਈ ਵੀ ਇਹ ਡਾਕਟਰ ਇਹਨੂੰ ਇੱਕ ਨੂੰ ਹੋਰ ਵਿਖਾ ਲਈਏ।
ਹੂੰ ਹੂੰ। ਅੱਛਾ। ਹੂੰ।
ਉਹ ਆਂਹਦੀ ਤੁਸੀਂ ਜਿਵੇਂ ਮਰਜ਼ੀ ਕਰ ਲਓ, ਪਰ ਵੇਖ ਲਓ ਤੁਹਾਡੀ ਮਰਜ਼ੀ ਹੈ।
ਅੱਛਾ।
ਪਰਚੀ ਕਟਾ ਤੀ, ਉਹਨੂੰ ਚਾਹੇ ਤਾਂ ਪੈਸੇ ਪੈ ਜਾਣਗੇ, ਚਾਹੇ ਉਹ ਸਾਡਾ ਪ੍ਰਾਹੁਣਾ ਰਵੀ ਸਿੰਘ ਵੜਿੰਗ ਕੈਂਸਲ ਕਰਾ ਦੂਗਾ।
ਅੱਛਾ।
ਜੇ ਕੈਂਸਲ ਹੋ ਤਾਂ ਚੰਗਾ, ਨਹੀਂ ਤਾਂ ਪੈ ਗਏ ਕਿ ਨਹੀਂ ਥੋੜ੍ਹਾ।
ਉਹ ਤਾਂ ਬਈ ਪੈਣਗੇ ਹੀ ਪੈਸੇ ਜਿਹੜੇ ਤਾਂ ਕਈ ਵਾਰੀ ਉਂਝ ਵੀ ਪਰਚੀਆਂ ਕੱਟ ਦਿੰਦੇ ਆ, ਮਗਰੋਂ ਪੈਸੇ ਲੈ ਲੈਂਦੇ ਆ।
ਹਾਂ ਫਿਰ ਨਹੀਂ, ਪਰਚੀ ਪਾਸੇ ਨਾ ਉੱਥੇ ਹੈਗਾ ਕੋਈ ਬੰਦਾ, ਉਹ ਕੱਟ ਕੁੱਟ ਦਿੰਦਾ।
ਅੱਛਾ। ਠੀਕ ਆ, ਠੀਕ ਆ।
ਹਾਂ, ਹੋਰ ਸੁਣਾਓ ਕੀ ਹਾਲ?
ਬਸ ਵਧੀਆ। ਬਸ ਮੈਂ ਮੰਡੀ ਗਿਆ ਸੀ ਯਾਰ, ਤੇਰਾ ਫੋਨ ਨਹੀਂ ਆਇਆ ਸੀ ਕੱਲ?
ਆਇਆ ਸੀ, ਆਇਆ ਸੀ।
ਹਾਂ, ਤੇ ਤੂੰ ਵੇਖ ਆਖਿਆ ਸੀ ਪੈਸਿਆਂ ਦੀ ਲੋੜ ਆ।
ਪੈਸੇ ਆਓ ਮੈਂ ਦੇਣੇ ਪੈਸੇ ਦੱਸਿਆ ਸੀ।
ਹਾਂ
ਕੀ ਪੀਏਂਗੇ ਬਣਾ ਦੱਸ।
ਯਾਰ, ਬਸ ਮੈਂ ਤਾਂ ਘਰੇ ਵੀ ਨਹੀਂ ਗਿਆ ਗਾ ਵੈਸੇ।
ਔਰ ਰਣਵੀਰ
ਹਾਂ, ਪਾਣੀ ਮੰਗਾ ਲਾ ਕੱਲਾ ਯਾਰ।
ਚਾਹ ਚਾਹ ਨਹੀਂ ਪਾਣੀ ਲਿਆ, ਚਲ ਬਾਅਦ ਚ ਪੀ ਲਾਂਗੇ ਦੁੱਧ ਦਾ ਤੇ ਕੋਲੇ ਪਾਣੀ ਲਿਆ ਕਰਾ, ਬਾਹਰੋਂ ਥੱਕੇ ਤੁੱਕੇ ਆਇਆ ਤੇਰਾ ਤਾਇਆ।
ਨਹੀਂ ਨਹੀਂ, ਪਾਣੀ ਪਾਣੀ। ਕੋਈ ਯਾਰ ਹਿਸਾਬ ਕਿਤਾਬ ਜਾ ਰਹਿੰਦਾ ਸੀ, ਕਣਕਾਂ ਵੇਲੇ ਪੈਸੇ ਸਿੱਧੇ ਪੈ ਜਾਂਦੇ ਨਾ ਖਾਤੇ 'ਚ।
ਅੱਛਾ ਅੱਛਾ,
ਪਿਛਲੇ ਝੋਨੇ ਦਾ ਹੀ ਹਿਸਾਬ ਕਿਤਾਬ ਦਾ ਕੀਤਾ ਸੀਗਾ ਤੇ ਹੁਣ ਉਹ ਆੜ੍ਹਤੀਆ ਬਿਮਾਰ ਹੋ ਗਿਆ।
ਠੀਕ ਹੈ, ਠੀਕ ਹੈ। ਹੂੰ।
ਉਹ ਕਹਿੰਦਾ ਜੇ ਆਇਆ ਅੱਜ ਆਇਆ, ਸਵੇਰੇ ਆ ਜਾ ਅੱਜ। ਹਾਂ, ਕਿਵੇਂ ਪੁੱਤਰ, ਠੀਕ ਆ?
ਸਤਿ ਸ੍ਰੀ ਅਕਾਲ। ਹੌਲੀ ਕਿਹਦੇ ਨੇ ਬੁਲਾਈ ਓਏ?
ਹੂੰ, ਉਹਦਾ ਜੇ ਕੋਈ ਹੈ ਨਾ, ਉਹ ਛੋਟਾ ਵਾ ਬਸ।
ਆ ਇੱਥੇ ਤਾਂ ਖੜ ਜਾ, ਕਬਟਾ ਲੈ ਜੀ ਪਾ ਲੇਗਾ ਸਿੱਧਾ ਵਿਚਾਰ ਤੇ।
ਹਾਂ,
ਹੋਰ
ਠੀਕ ਆ, ਵਧੀਆ ਬਸ।
ਲੈ ਜਾ, ਚਾਹ ਚੂਹ ਬਣਾ ਲੈ ਕਰਾ।
ਐਤਕੀ ਬਰਾੜਾ ਰਗੜੇ ਗਏ ਐਤਕੀ ਤਾਂ ਯਾਰ।
ਰਗੜੇ ਯਾਰ ਐਂ ਨਾ, ਮੈਂ ਤੈਨੂੰ ਦੱਸਾਂ ਗੱਲ, ਪਰ ਝੋਨਾ ਵੀ ਜ਼ਿਆਦਾ ਚੜਿਆ ਸੀਗਾ ਤੇ ਰੇਟ ਵੀ ਚੰਗਾ ਸੀ।
ਹੂੰ। ਹਾਂ,
ਐਤਕੀ ਭਾਅ ਵੀ ਘਟ ਗਿਆ ਤੇ ਝੋਨਾ ਵੀ ਘਟ ਗਿਆ।
ਪੰਦਰਾਂ ਕਿੱਲੇ ਹੀ ਪਰ ਸੀ, ਪੰਦਰਾਂ ਹੀ ਐਤਕੀ ਸੀ, ਪਰ ਸਤਾਰਾਂ ਲੱਖ ਦਾ ਹੋ ਗਿਆ ਸੀਗਾ ਯਾਰ, ਐਤਕੀ ਸਾਢੇ ਨੌ ਚ ਹੀ ਰਹਿ ਗਿਆ ਯਾਰ।
ਹਾਂ ਬਈ ਅੱਧੀ ਉੱਡ ਗਿਆ ਸਾਰੇ, ਸਹੀ ਗੱਲ ਹੈ।
ਹੂੰ।
ਅੱਗੇ ਮੈਨੂੰ ਕ- ਕਈ ਵਾਰ ਗੱਲਾਂ ਕਰਦੇ ਆ, ਅਮ ਕਈ ਵਾਰ ਮੱਲਣ ਗੱਲੀ ਤਾਂ ਦੂਜੇ ਵੀ ਮੱਲਣ ਗਲੀ ਤਾਂ ਦੂਜੇ ਵੀ ਬੀਜਦੇ ਹੋ, ਕਿਹੜੀ ਦੇ ਵੱਜਦੇ ਆ,
ਹੂੰ। ਅੱਛਾ। ਹੈ।
ਭੰਡਰੇ ਰੂਲੇ ਨਾਲ ਬੀਜਦੇ ਆ।
ਜਿਹੜੇ ਬਾਸਮਤੀ ਵਾਲੇ ਸੀ ਨਾ, ਸਾਰੇ ਰਗੜੇ ਗਏ।
ਪਹਿਲੀ ਪਹਿਲੀ ਵਾਰ ਨਾ ਮੱਲਣਾ ਦਾ ਲੱਖ ਲੱਖ ਰੁਪਏ ਨਿਕਲਿਆ, ਇਹਦੀ ਛਿਆਹਠ ਸਤਾਹਠ ਹਜ਼ਾਰ ਚ ਰਹਿ ਗਿਆ।
ਉਹ ਮੇਰੇ ਤਾਂ ਸੱਠ ਤੋਂ ਵੀ ਘਟ ਗਿਆ ਯਾਰ।
ਉੱਪਰ ਅੱਡੋ ਅੱਡ ਨਾ
ਨਾਲੇ ਝੋਨਾ ਤੂੰ ਦੇਖਿਆ ਸੀ, ਕਿਹੋ ਜਿਹਾ ਝੋਨਾ ਸੀ ਆਪਣਾ, ਕਿੰਨਾ ਭਾਰਾ ਸੀਗਾ, ਕਿੰਨੀ ਮਿਹਨਤ ਕਰਦੇ ਆ।
ਝੋਨਾ ਤੇਰਾ ਬਹੁਤ ਵਧੀਆ ਸੀ। ਸਹੀ ਗੱਲ, ਸਹੀ ਗੱਲ, ਇਹ ਤਾਂ ਤੇਰੀ ਗੱਲ ਠੀਕ ਹੈ।
ਹਾਂ।
ਚਲੋ ਭਾਈ, ਜੋ ਪਰਮਾਤਮਾ ਨੇ ਦੇਣਾ ਹੋਈ ਜਾਂਦਾ ਹੈ ਨਹੀਂ।
ਓ ਯਾਰ, ਪਹਿਲਾਂ ਤਾਂ ਮੇਰਾ ਇਰਾਦਾ ਬਣਿਆ ਸੀ ਮੈਂ ਠੇਕੇ ਤੋਂ ਪੈਗ ਲਾ ਲਈਏ, ਮੁੜ ਕੇ ਮੈਂ ਕਿਹਾ ਚੱਲ ਯਾਰ ਮਨ ਜਾ ਖਰਾਬ ਹੋ ਜੇ ਜਦੋਂ ਬੰਦੇ ਦਾ, ਹੋਰ ਕੀ ਕਰਦਾ।
ਹੂੰ। ਓਏ ਹੋ ਹੀ ਜਾਂਦਾ ਭਰਾ, ਮੈਂ ਤਾਂ ਆਪ ਨੀ ਵੇਖ ਲਾਈ ਤੇ ਲਾਉਣੀ ਤਾਂ ਆਪਾਂ ਪਈ ਆ, ਲਾ ਲਾ ਲੈਂਦੇ ਯਾਰ, ਕਿੱਡੀ ਗੱਲ ਹੈ ਤੇ ਤੂੰ ਚੰਗੀ ਹੈ ਦਾਰੂ ਹੈਂ।
ਹੂੰ। ਹੂੰ। ਨਹੀਂ ਯਾਰ, ਨਹੀਂ ਨਹੀਂ, ਬਸ ਕੋਈ ਨਹੀਂ ਯਾਰ, ਛੱਡ ਹੁਣ, ਮੈਂ ਘਰੇ ਜਾ ਕੇ ਹੀ ਲਾਵਾਂਗੇ, ਘਰੇ ਜਾ ਕੇ ਹੀ ਲਾਵਾਂਗੇ, ਘਰਦਿਆਂ ਦਾ ਹੀ ਫੋਨ ਆਇਆ ਸੀਗਾ।
ਖਾਣੀ ਕੋਈ ਨਹੀਂ ਯਾਰ, ਇਹ ਜੀ ਕੋਈ ਕੋਈ ਨੀ ਹੁੰਦਾ, ਯਾਰ ਯਾਰਾਂ ਦੇ ਯਾਰ ਹੀ ਹੁੰਦੇ ਆ।
ਹਾਂ, ਕਹਿੰਦੇ ਵੀ ਕਿੱਥੇ ਬਹਿ ਗਿਆ, ਮੈਂ ਕੋਈ ਨਹੀਂ, ਮੈਂ ਆਉਣਾ ਬਰਾੜ ਕੋਲੇ ਹੋ ਕੇ।
ਕੋਈ ਨੀ ਕੋਈ ਨੀ ਕੋਈ ਨੀ, ਮੈਨੂੰ ਪਤਾ ਆਪਣਾ।
ਹਾਂ।
ਹੂੰ, ਹੋਰ ਸੁਣਾ ਕੀ ਹਾਲ?
ਬਸ ਠੀਕ ਆ ਯਾਰ, ਤੇ ਉਹ ਕੰਮ ਦਾ ਭਰਾਵਾ ਜਵਾਬ ਦੇ ਗਿਆ ਪੈਸਿਆਂ ਤੋਂ ਤਾਂ ਆੜਤ ਗਿਆ।
ਕੀ ਗੱਲ ਯਾਰ,
ਉਹ ਕਹਿੰਦਾ ਭਰਾਵਾ ਤੂੰ ਕਿਤੇ ਹੋਰ ਬੰਨ ਸੁੱਪ ਕਰ।
ਇਹ ਤਾਂ ਯਾਰ ਮਾੜੀ ਗੱਲ ਆ ਨੂੰ ਆਪ ਪਤੰਦਰਾ।
ਹਾਂ, ਉਹ ਕਹਿੰਦਾ ਕੱਲਾ ਖਰਚਾ ਖਰਚਾ ਆ ਦੇਊਂਗਾ ਮੈਂ ਤਾਂ, ਰੇਹ ਸਪਰੇ ਲੈ ਲੈ ਲਈ ਤੂੰ ਮੈਥੋਂ ਤੇ ਜਾਂ ਮਤਲਬ ਤੇਰਾ ਨੂਨ ਮਿਰਚ ਆ, ਬਾਕੀ ਪੈਸੇ ਠੇਕੇ ਠੁਕੇ ਵਾਲੇ ਆ ਦਾ ਹੱਥ ਖੜੇ ਆ ਮੇਰੇ।
ਤੇ ਮੈਂ ਤਾਂ ਸਾਈ ਫੜਾਇਆ ਇਹਨਾਂ ਨੂੰ, ਸਾਈ ਫੜਾ ਮੈਂ ਤਾਂ।
ਉਹ ਭਰਾਵਾ ਸਾਈ ਤਾਂ ਤੈਨੂੰ ਫੜਾਈ ਵੀ ਆ, ਹੁਣ ਮੈਂ ਕਰਾਂ ਕੀ ਦੱਸ।
ਹੈਂ, ਮੈਂ ਤਾਂ ਭਰਾਵਾ ਮੈਨੂੰ ਤਾਂ ਵੱਧ ਦਿੰਦੇ ਸੀ, ਮੈਂ ਤਾਂ ਪਚਾਸੀ ਲਾਈ ਆ, ਨੱਬੇ ਦੇ ਲੈ ਲਾ।
ਇਹ ਕਿਹਦਾ ਆ ਗਿਆ?
ਹੈਂ, ਉਹ ਫੋਨ ਆ ਕੋਈ ਕੰਮ ਧੰਦੇ ਵਾਲਾ ਦਾ ਆ ਗਿਆ ਇਹ। ਇਹ ਬਚੀ ਦਾ ਰੌਲਾ ਜਿਹਾ ਸੀ ਉਹਦਾ, ਐਨ ਬਾਅਦ ਚ ਕਰਦੇ ਆ ਗੱਲ।
ਅੱਛਾ, ਚਲੋ। ਕੀ ਬਣਿਆ ਰੌਲੇ ਦਾ?
ਅੱਛਾ, ਰੌਲੇ ਦਾ ਠੀਕ ਹੈ, ਚਲ ਗਰੀਬ ਬੰਦਾ ਜਿਵੇਂ ਆਖਿਆ ਉਵੇਂ ਕਰਤਾ।
ਹੂੰ।
ਵੈਸੇ ਇਹਦਾ ਹੱਕ ਤਾਂ ਨਹੀਂ ਸੀ ਇਹਦਾ, ਏਦਾਂ ਥਾਂ ਰੋਕਣਾ ਸੀਗਾ।
ਹੂੰ। ਹੂੰ।
ਸੁਖਮੰਦਰ ਸਰਪੰਚ ਸੀਗੇ ਆਪਣੇ, ਲਵਲੀ ਸੀਗੇ
ਹੂੰ।
ਤੇ ਆ ਮਗਰ ਤੂੰ ਵੀ ਸੱਚ ਗਿਆ ਸੀ ਮਗਰ ਤੂੰ, ਪਰ ਤੂੰ ਆ ਗਿਆ ਸੀ ਨਾ, ਆ ਗਿਆ ਸੀ ਤੂੰ ਮਗਰੋਂ ਤੇ ਉਹ ਸਾਰੇ ਲਵਲੀ ਲਵਲੀ ਹੋ ਗਿਆ ਸੀ ਵਿੱਚ, ਬਾਕੀ ਮੈਂਬਰ ਹੋ ਗਏ ਸੀ।
ਹੂੰ। ਮਗਰ ਹੋ ਗਿਆ ਸੀ ਮੈਂ। ਹਾਂ, ਆ ਗਿਆ। ਹਾਂ। ਹੂੰ ਹੂੰ। ਹੂੰ।
ਉਹ ਬੜਾ ਆਖਣ ਲੱਗ ਗਿਆ ਗਰੀਬ ਬੰਦਾ ਹੈ, ਤੁਹਾਨੂੰ ਪੈਸੇ ਦੇ ਦੂਗਾ ਕੋਈ ਕੁਛ ਆਖੇ।
ਹੂੰ। ਹੂੰ।
ਸਾਨੂੰ ਵੀ ਤਰਸ ਜਿਹਾ ਆਇਆ, ਮੈਂ ਕਿਹਾ ਯਾਰ ਕਾਹਦੇ ਪਿੱਛੇ ਜਦੋਂ ਵੀ ਇੰਨੇ ਹੀ ਆਂਦੇ ਕਿ ਨਹੀਂ।
ਹੂੰ।
ਉਹ ਕਹਿੰਦਾ ਮੈਂ ਡਬਲ ਪੈਸੇ ਲਓ।
ਅਸੀਂ ਕਿਹਾ ਚੱਲ ਡਬਲ ਦੇ ਦੇ, ਡਬਲ ਦੇ ਦਿੰਦੇ, ਉਹ ਨਹੀਂ ਯਾਰ ਵਿਆਜ ਦੇਊਂਗਾ।
ਹੂੰ।
ਅਸੀਂ ਕਿਹਾ ਚੱਲ ਵਿਆਜ ਦੇ ਦੇ।
ਚੱਲ ਕੋਈ ਨਹੀਂ, ਗਰੀਬ ਬੰਦਾ ਯਾਰ, ਕਰ ਲੈਣਾ ਸੀਗਾ।
ਹਾਂ, ਫਿਰ ਆਪਾਂ ਤਾਂ ਉਹ ਜਿਵੇਂ ਇਹਨੂੰ ਆਖੋਂ ਕਰ ਲਿਆ।
ਹਾਂ, ਜਿਵੇਂ ਪੰਚਾਇਤ ਕਰਦੇ ਨਾ ਮੰਨ ਲਈਦਾ।
ਹਾਂ, ਉਹ ਆਂਹਦਾ ਮਹੀਨੇ ਉਹ ਆਂਹਦਾ ਮਹੀਨੇ ਨੂੰ ਪੈਸੇ ਦੇਊਂਗਾ ਤੇ ਉਹਨਾਂ ਚਿਰ ਤੁਸੀਂ ਥਾਂ ਨਾ- ਮਾੜੇ ਮੋਟੇ ਨੀਆਂ ਭਰ ਲਓ, ਵਲੋ ਨਾ।
ਅੱਛਾ। ਅੱਛਾ।
ਅਸੀਂ ਨਹੀਂ ਵਲਦੇ ਮਹੀਨੇ ਨੂੰ। ਅੱਜ ਉਹਨਾਂ ਫੋਨ ਆਇਆ, ਹੁਣੇ ਲੈ ਲਓ।
ਅੱਛਾ।
ਉਹਨਾਂ ਡਰੇ ਖੜੇ ਖੜੇ ਉਹਨਾਂ ਨੇ ਕਿ ਨਹੀਂ, ਵੈਸੇ ਤਾਂ ਵਿਹੜੇ ਨੇ ਵਿਚਾਰੇ ਬੰਦੇ, ਸਾਰਿਆਂ ਨੂੰ ਪਤਾ ਹੈ। ਅਸੀਂ ਆ ਯਾਰ ਅਸੀਂ ਧੱਕਾ ਨਹੀਂ ਕਰਕੇ ਖੁਸ਼।
ਠੀਕ ਆ, ਠੀਕ। ਹੂੰ ਹੂੰ।
ਸਾਰਿਆਂ ਨੇ ਸਾਨੂੰ ਮੈਂ ਆ ਕੇ ਸ਼ਾਬਾਸ਼ ਦਿੱਤੀ।
ਹੂੰ।
ਨੇਪਾਲ ਸੀ, ਮੈਂ ਵੀ ਅਸੀਂ ਕਿਹਾ ਧੱਕਾ ਤਾਂ ਨਹੀਂ ਸੀ ਕਰਨਾ, ਸਾਡੇ ਨੇ ਬਹੁਤ ਸਾਲ ਲਾਏ ਨੇ।
ਠੀਕ ਆ।
ਤੇ ਪਰ ਚਲੋ ਗੜਬੜ ਗੁੜਬੜ ਕਰ ਜਾਂਦਾ ਕਈ ਵਾਰ, ਦਾਰੂ ਦੂਰੂ ਪੀ ਕੇ ਹੋ ਹੀ ਜਾਂਦੀ ਹੈ। ਆਪ ਆਪਾਂ ਕਿਹੜਾ ਕਰਦਾ, ਕਰਦੇ ਰਹੇ ਤਾਂ ਵਾ ਹੁਣ ਦਵਾਈਆਂ ਲਈ ਜਾਂਦੇ ਕਿ ਨਹੀਂ।
ਹਾਂ ਹਾਂ। ਬਿਲਕੁਲ ਬਿਲਕੁਲ।
ਹੋਰ ਸੁਣਾਓ ਕੀ ਹਾਲ ਹੈ?
ਬਸ ਠੀਕ ਆ ਯਾਰ, ਤੇ ਕੰਮ ਤਾਂ ਭਰਾਵਾ ਆਪਣਾ ਹੋਣਾ ਨਹੀਂ।
ਨਹੀਂ ਐ ਨਾ ਕਰ ਯਾਰ, ਮੌਕੇ ਤੇ ਮੈਂ ਕੀ ਕਰੂੰਗਾ? ਮੈਂ ਤਾਂ ਵਾਹੀ ਕਿਸੇ ਨੂੰ ਹੋਰ ਵੀ, ਮੈਂ ਤਾਂ ਦੋ ਤਿੰਨ ਘਰ ਮੋੜ ਤੇ ਤੇਰੇ ਪਿੱਛੇ।
ਭਰਾਵਾ ਮੈਂ ਖਰਾ ਬੰਦਾ, ਤਿੰਨ ਮਹੀਨੇ ਅਜੇ ਪਏ ਆ ਠੇਕੇ ਲੱਗਣ ਚ। ਤਿੰਨ ਮਹੀਨਿਆਂ ਨੂੰ ਤੂੰ ਜਿਹਨੂੰ ਮਰਜ਼ੀ ਦੇ, ਜਿਹਨੂੰ ਨਾ ਦੇ।
ਉਹ ਬੰਦਾ ਤਾਂ ਤੂੰ ਖਰਾ ਹੈ, ਬੰਦਾ ਤਾਂ ਤੂੰ ਖਰਾ ਹੈ।
ਹਾਂ।
ਤੇ ਉਧਰ ਮੈਂ ਮੈਨੂੰ ਆਖਣੇ ਤੂੰ ਵੀ ਖਰਾ ਤੇ ਤੂੰ ਮੁੱਕਰੀ ਜਾਂਦਾ।
ਬਸ ਆਪਣੀ ਗੱਲ ਹੋਈ ਸੀ ਨਾ ਜਿਹੜੀ,
ਹਾਂ ਹਾਂ।
ਆਪਣੇ ਦੋਨਾਂ 'ਚ ਹੀ ਗੱਲ ਹੋਈ ਸੀ ਨਾ, ਕਿਸੇ ਨੂੰ ਤਾਂ ਨਹੀਂ ਪਤਾ।
ਨਹੀਂ, ਗੱਲ ਵਾਲੀ ਤਾਂ ਕੋਈ ਗੱਲ ਨਹੀਂ, ਐ ਤਾਂ ਤੇਰੇ ਨਾਲ ਕੋਈ ਵੰਡਿਆ ਨੀ ਗਾ।
ਤੇ ਹੁਣ ਵੀ ਆਪਣੇ ਦੋਨਾਂ 'ਚ ਹੀ ਆ।
ਨਹੀਂ ਯਾਰ, ਤੁਸੀਂ ਵੇਖ ਲਓ ਭਰਾਵਾ ਜਿਵੇਂ ਤੁਹਾਨੂੰ ਲੋਟ ਲੱਗਦਾ।
ਮੈਂ ਤਾਂ ਭਰਾਵਾ ਮੇਰੇ ਕੋਲੇ ਪੈਟਰੋਲ ਹੈ ਨਹੀਂਗਾ, ਮੈਂ ਤਾਂ।
ਤੇ ਮੈਂ ਪਰ ਜਦੋਂ ਹੋਰ ਕੀ ਕਰੂੰਗਾ, ਬਾਹਲਾ ਕਰੂ ਤਾਂ ਮੇਰਾ ਭਰਾ ਹੀ ਕਰਦਾ ਨੇਪਾਲ।
ਹਾਂ ਚੱਲ ਨੇਮਪਾਲ ਨੂੰ ਦੇ ਦੀ।
ਹੁਣ ਉਹਦੇ ਨਾਲ ਕਰਨਾ ਗੱਲਬਾਤ, ਹੋਰ ਕੀ ਹੈ ਕਿ ਨਹੀਂ।
ਹਾਂ ਤੇ ਮੈਂ ਤਾਂ ਬਾਈ ਜਿਹੜੀ ਸਾਈ ਤੈਨੂੰ ਦਿੱਤੀ ਆ ਨਾ, ਮੇਰੇ ਕੋਲ ਤਾਂ ਪੈਟਰੋਲ ਨੂੰ ਪੈਸੇ ਵੀ ਹੈ ਨਹੀਂ, ਮੈਂ ਤਾਂ ਉਹ ਸਾਈ ਮੜਾਉਣ ਆਇਆ।
ਹੂੰ। ਯਾਰ ਸਾਈ ਮੋੜੀ ਤਾਂ ਨਹੀਂ ਕਿਸੇ ਨੇ, ਵੇਖ ਲਾ ਤੇਰੀ ਮਰਜ਼ੀ ਹੈ, ਮੁਸ਼ਕਲ ਹੈ।
ਤੂੰ ਭਰਾਵਾ ਜਿਵੇਂ ਮਰਜ਼ੀ ਕਰ।
ਹੈਂ? ਨਹੀਂ ਨਹੀਂ, ਸਾਈ ਸੂਈ ਨਹੀਂ ਮੋੜਦੇ।
ਹਾਂ।
ਮੈਂ ਤਾਂ ਤੇਰੇ ਨਾਲ ਗਿਣਿਆ ਹੀ ਕੋਈ ਨਹੀਂ ਸੀਗਾ। ਆਹ ਕੀ ਲਈ ਫਿਰਦਾ ਹੈ?
ਇਹ ਵੀ ਦੇਖ ਲਾ, ਲੈ ਆ ਤੇਰਾ ਜਿਹੜਾ ਸੰਗਲ ਸੀ ਨਾ ਮੱਝ ਵਾਲਾ, ਆਹ ਦੇਖ ਲੈ ਭਰਾਵਾ।
ਹਾਂ। ਉਹ ਚੰਗਾ ਬਣ ਚੱਲ।
ਮੈਂ ਤਾਂ ਸੰਗਲ ਭਰਾਵਾ ਉਵੇਂ ਤੇਰਾ ਲੈ ਆਂਦਾ, ਬੰਨ ਕੇ ਰੱਖੀ ਬੈਠਾ ਸੀਗਾ।
ਉਹ ਮੇਰੀ ਗੱਲ ਸੁਣਾ, ਜ਼ਮੀਨ ਦਾ ਲੈਣ ਦੇਣ ਲਈ ਹੋ ਗਈ ਗੱਲ ਹੋ ਗਈ।
ਹਾਂ। ਹਾਂ।
ਆ ਸੰਗਲ ਬਹਾਨੇ ਨਾਲ ਮੁੜਿਆ ਮੈਨੂੰ ਤਾਂ ਨਾ, ਮੈਂ ਤਾਂ ਤੇ ਗੁੱਸਾ ਤਾਂ ਨਹੀਂ ਕੀਤਾ, ਬੰਦਾ ਆਪਦਾ ਵਕ ਨਹੀਂ।
ਹੂੰ।
ਚਲ ਆਹ ਸੰਗਲ ਤਾਂ ਚੰਗਾ ਹੋਇਆ, ਚੱਲ ਇਹਦਾ ਹਜ਼ਾਰ ਰੁਪਈਆ ਬਚਿਆ ਨਾ, ਤੇ ਸਾਈ ਤਾਂ ਤੇਰੀ ਗਈ ਗਈ ਆ ਬਈ।
ਯਾਰ ਹੁਣ ਤੇਰੀ ਮਰਜ਼ੀ ਆ, ਚੱਲ ਹੁਣ ਮੈਂ ਕਿਹੜਾ ਫਿਰ ਕਿਸੇ ਨੂੰ ਕਹਿਣਾ।
ਹੈਂ? ਨਹੀਂ ਤੂੰ ਤਾਂ- ਜੇ ਤਾਂ ਤੂੰ ਆਖਿਆ ਦੇ ਵੀ ਦਊਂਗਾ, ਐ ਨਹੀਂ, ਤੂੰ ਦੱਸ ਮੇਰਾ ਕਸੂਰ ਹੈ?
ਨਹੀਂ, ਉਹ ਉਹ ਤਾਂ ਤੇਰੀ ਮਰਜ਼ੀ ਆ ਭਰਾਵਾ, ਜੇ ਤੇਰੀ ਖੁਸ਼ ਦਿਲੀ ਆ।
ਨਹੀਂ, ਮੇਰਾ ਕਸੂਰ ਹੀ ਕੋਈ ਨਹੀਂ।
ਕਸੂਰ ਤਾਂ ਤੇਰਾ ਕੋਈ ਨਹੀਂਗਾ।
ਜੇ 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 ਤਾਂ ਕਸੂਰ ਹੈ ਫਿਰ ਤਾਂ ਮੈਂ ਲੈ ਲਈ।
ਕਸੂਰ ਤਾਂ ਜ਼ਿਆਦਾ ਸਰਕਾਰਾਂ ਦੇ ਆ, ਰੇਟ ਨਹੀਂ ਉਹਨਾਂ ਨੇ ਲਿਆ, ਤੇ ਜਾਂ ਰੱਬ ਦਾ ਕਸੂਰ ਆ ਵੀ ਜਿਹਨੇ ਝਾੜ ਘਟਾਤਾ। ਤੇਰਾ ਤਾਂ ਕੋਈ ਕਸੂਰ ਨਹੀਂ, ਕਸੂਰ ਤਾਂ।
ਰੱਬ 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 ਦਾ ਕਸੂਰ ਤਾਂ ਹੁੰਦਾ ਹੀ ਨਹੀਂ, ਤੂੰ ਪੁੱਛ ਕਿਉਂ?
ਹਾਂ।
ਕੋਈ ਕੰਮ ਹੋਵੇ ਉਹਦਾ ਉਹਦਾ ਉਹਦੇ ਸਿੱਟਦੇ ਆ। ਜਦੋਂ ਮਾੜਾ ਕੰਮ ਆ ਨਾ ਰੱਬ ਨੇ ਕਰਤਾ, ਚੰਗਾ ਕਰਦਾ ਮੈਂ ਕਰਤਾ।
ਤੇ ਹੁਣ ਫਿਰ ਕਿਵੇਂ ਕਰਦਾ?
ਬਸ ਠੀਕ ਹੈ।
ਨਹੀਂ ਦਿੰਦਾ।
ਸੰਗਲ ਤੂੰ ਚੱਲ ਧੰਨ ਭਾਗ ਤੇਰਾ ਮੇਰਾ ਮੋੜ ਕੇ ਉਹੀ ਹੈ ਨਾ।
ਤਾਂ ਭਰਾਵਾ ਵੇਖ ਲਾ, ਉਹੀ ਤੇਰਾ ਸੰਗਲ ਆ, ਉਹੀ ਸੰਗਲ।
ਇਹ ਬੜਾ ਜੰਗਾਲ ਖਾਦਾ ਇਹ ਨਹੀਂ।
ਉਹ ਪਿਆ ਪਿਆ ਹੋ ਗਿਆ ਯਾਰ ਸੰਗਲ, ਸੰਗਾਲ ਖਾਦਾ। ਮੈਂ ਹੁਣ ਪਾ ਕੇ ਲਿਆ, ਉੱਥੇ ਸਿੱਟਿਆ ਪਿਆ ਸੀ ਵਾੜੇ ਦੇ ਵਿੱਚ।
ਅੱਛਾ।
ਮੈਂ ਤਾਂ ਘਰੇ ਨਹੀਂ ਗਿਆ, ਉਹਦੇ ਵਾੜੇ ਚੋਂ ਹੀ ਚੱਕ ਕੇ ਇੱਧਰ ਆ ਗਿਆ।
ਮੈਂ ਤਾਂ ਅੱਗੇ ਆਖਿਆ ਵੀ ਮੋਟਰਸਾਈਕਲ ਲੈ ਕੇ ਵੀ ਇੱਧਰ ਆ ਗਿਆ ਸਿੱਧਾ ਹੀ ਨਾ।
ਹਾਂ।
ਚਲੋ ਕੋਈ ਨਹੀਂ ਬਾਈ, ਕਦੇ ਕਦੇ ਉਲਟ ਪੁਲਟ ਘਾਟ ਵਾਧ ਕਰ ਲਾਂਗੇ। ਜਿਵੇਂ ਸੰਗਲ ਮੁੜਿਆ ਉਵੇਂ ਤੇਰਾ ਕੇ ਦੋ ਤਿੰਨ ਹਜ਼ਾਰ ਵੀ ਮੋੜ ਮਾਰ ਦਿਆਂਗੇ। ਜਾ ਬਾਈ।
ਚੱਲ ਠੀਕ ਆ ਭਰਾਵਾ, ਚੰਗਾ ਹੁਣ ਮੈਂਬਰ ਬੰਦਾ ਤੂੰ, ਤੇਰੇ ਨਾਲ ਆਪਾਂ ਬੋਲਦੇ ਵੀ ਕੋਈ ਚੰਗਾ ਨਹੀਂ ਲੱਗਦੇ ਮੈਂਬਰ ਬੰਦਾ।
ਹੈਂ, ਨਹੀਂ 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 ਐ ਨਾ, ਮੈਂ ਮੈਂਬਰ ਮੈਂਬਰ ਬੰਦਾ ਹੋ ਗਿਆ ਨਹੀਂ, ਆਪਾਂ ਭਰਾਵਾਂ ਵਾਲਾ ਰਿਸ਼ਤਾ ਤੇ ਬਾਹਲਾ ਕਰਦਾ ਤਾਂ ਆਪਾਂ ਸਵੇਰੇ ਪਾਸੋਂ ਕਢਾ ਦਾ ਬੈਂਕ 'ਚ।
ਹਾਂ। ਚੱਲ ਭਾਈ,
ਹੋਰ ਦੱਸ। ਨਹੀਂ ਗੂਗਲ ਨੇ ਮਨਪ੍ਰੀਤ ਤੋਂ ਮੈਂ ਗੂਗਲ ਪੇ ਕਰਾ ਦਿੰਦਾ, ਰਣਬੀਰ ਵੀ ਕਰ ਦਿੰਦਾ, ਸਾਡਾ ਛੋਟਾ ਮੁੰਡਾ ਵੀ।
ਚੱਲ ਭਾਈ। ਨਹੀਂ ਨਹੀਂ, ਗੱਲ ਤਾਂ ਜਿਹੜੀ ਜਿਹੜੀ ਵਿਆਰੀ ਗੱਲ ਆ ਨਾ, ਉਹ ਤਾਂ ਐਂ ਹੁੰਦੀ ਆ ਬਈ, ਇੱਕ ਜਿਹੜਾ ਸਾਈ ਜਾਂਦੀ ਆ ਜਾਂ ਫਿਰ ਡਬਲ ਦਿੰਦਾ ਅਗਲਾ।
ਹਾਂ, ਨਹੀਂ, ਮੈਂ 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 ਤਾਂ ਤੈਨੂੰ ਡਬਲ ਵੰਡੇ ਦਾ ਚੱਲ ਸੰਗਲ ਆ ਗਿਆ
ਹਾਂ, ਸੰਗਲ ਤਾਂ ਤੇਰਾ ਆਪ ਹੀ ਆ ਗਿਆ, ਸੰਗਲ ਤਾਂ ਤੇਰਾ ਆ ਹੀ ਆ ਗਿਆ।
ਤੇ ਪਰ ਡਬਲ ਕਰਕੇ ਆਇਆ ਨਾ। ਤੂੰ ਮੈਥੋਂ ਭਾਲਦਾ ਡਬਲ, ਮੈਂ ਤੇਥੋਂ ਲੈਣੇ ਸੀ।
ਹਾਂ, ਸੰਗਲ ਦਾ ਉਹ ਸੰਗਲ ਦੇ ਮੈਂ ਪੈਸੇ ਹਜ਼ਾਰ ਰੁਪਏ ਦੇ ਜਾਂਦਾ, ਸੰਗਲ ਤੇਰਾ ਇਹ ਆ ਗਿਆ।
ਉਹ ਤੂੰ ਤੰਨ ਜਿਹੜਾ ਵੇਖ ਆ, ਮੇਰੀ ਆ ਮੇਰੀ ਗੱਲ ਸੁਣਾ, ਤੂੰ ਤੰਨ ਜਿਹੜਾ ਮੇਰਾ ਵੇਖ, ਜਿਹੜਾ ਗਾਂ ਲੱਗੂ ਕਿ ਨਾ ਲੱਗੂ, ਹਾਰ ਕੇ ਮੇਰੇ ਭਰਾ ਨੂੰ ਦੇਊਂਗਾ।
ਨਹੀਂ, ਉਹ ਤਾਂ ਆਪ ਆਪ ਵੀ ਕਰ ਲੇਗਾ ਤਾਂ ਤੈਨੂੰ ਕੀ ਘਾਟਾ?
ਵਾਧ ਘਾਟ
ਆਪ ਨੂੰ ਤਾਂ ਨਹੀਂ ਹੁੰਦਾਗਾ, ਗਾ ਠੇਕੇ ਵਾਲੇ ਨੂੰ ਘਾਟਾ।
ਉਹ ਓਏ ਘਾਟਾ ਨਹੀਂ ਨਹੀਂ, ਉਹ ਹੈ ਤਾਂ ਤੇਰੀ ਗੱਲ ਜਮਾਂ ਸਹੀ ਹੈ।
ਹਾਂ ਹਾਂ ਹਾਂ
ਪੈਲੀਆਂ ਦੇ ਭਾਅ ਚੜੀ ਜਾਂਦੇ, ਵਿੱਚ ਘਟੀ ਜਾਂਦੇ ਆ, ਅੱਡੋ ਅੱਡ ਹੈ, ਹੈ ਨਹੀਂ?
ਭਰਾਵਾ, ਤੇਰਾ ਤੇਰਾ ਸੰਗਲ ਵੀ ਆ ਗਿਆ, ਤੇਰੇ ਪੈਸੇ ਵੀ ਆ ਗਏ, ਤੇ ਭਰਾਵਾ ਤੇਰੀ ਮਰਜ਼ੀ ਆ, ਮੈਂ ਹੁਣ ਚੱਲਿਆ।
ਨਹੀਂ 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 ਯਾਰ, ਮਰਜ਼ੀ ਨੂੰ ਕਿਹੜਾ ਦਿੰਦਾ ਆਪਾਂ ਵੀ ਕਦੇ।
ਹਾਂ ਚੱਲ।
ਕੋਈ ਨਹੀਂ, ਚੱਲ ਜਦੋਂ ਫੇਰ ਠੇਕੇ ਟੁੱਕੇ ਦੇ ਲਈ ਨਾ, ਉਹਦੇ ਸਾਈ ਕੱਟਦੇ ਨਹੀਂ। ਉਹ ਤਾਂ ਚਾਹ ਬਣੀ ਦੀ ਰਘਬੀਰ ਨੇ।
ਨਹੀਂ ਨਹੀਂ, ਬਸ ਯਾਰ ਹੁਣ ਹੁਣ ਚਾਹ ਨਹੀਂ ਨਹੀਂ ਚਾਹ ਨਹੀਂ ਪੀਂਦਾ ਹੁਣ, ਚਾਹ ਨਹੀਂ ਚੰਗੀ ਲੱਗਦੀ।
ਹੈਂ, ਆਪਾਂ ਗੱਲਾਂ ਕਰਦੇ ਭੁੱਲ ਗਏ। ਪੈਗ ਦਾ ਮੈਂ ਪੁੱਛਣਾ ਹੀ ਹਟ ਗਿਆ ਭਰਾਵਾ, ਹੁਣ ਮੈਂ ਤਾਂ ਨਾ ਤੇ ਮੇਰਾ ਨਾ ਜੀ ਕਰਿਆ ਬਈ ਪੈਗ ਤਾਂ ਮੈਂ ਘਟਾ ਹੀ ਦੇ ਸਕਣੀ। ਅੱਗੇ ਆਉਂਦੇ ਮਾਮਾ ਪੈਗ, ਮੈਂ ਤਾਂ ਭਰਾਵਾ ਪਾਸੇ ਹੀ ਰਹਿਣਾ। ਅੱਜ ਦਵਾਈ ਦੂਈ ਲੈਣ ਜਾਣਾ ਸੀ ਆ, ਚਲੋ ਭਲਾ ਕਰੇ। ਚੱਲ ਲੈ ਬੱਲੇ ਉਹ ਤੇਰੇ ਬੰਦਿਆ, ਆਹ ਵੇਖ ਲੈ ਸੰਗਲ ਵੀ ਮੁੜਿਆ ਬਾਈ। ਹੱਕ ਕਾਹਨੂੰ ਰਹਿੰਦਾ ਪਾਸੇ, ਹੱਕ ਵਾਲੀ ਚੀਜ਼ ਤਾਂ ਮਿਲ ਹੀ ਜਾਂਦੀ ਹੈ।
ਉਹ ਭਰਾਵੋ, ਮੈਂ ਤਾਂ ਆਪਦਾ ਸੰਗਲ ਦੇ ਕੇ ਖਹਿੜਾ ਛਡਾ ਲਿਆ, ਤੁਸੀਂ ਗਾਂਹ ਨੂੰ ਜ਼ਮੀਨ ਲੈਣ ਵਾਲਿਓ ਕਿਵੇਂ ਖਹਿੜਾ ਛਡਾਓਗੇ, ਮੈਨੂੰ ਦੱਸਿਓ ਜੇ ਕਮੈਂਟਾਂ ਦੇ ਵਿੱਚ।